ਵੀਰ ਮੇਰੇ, ਮਜਬੂਰੀ ਇਹ ਸੀ, ਮੇਰੇ ਬਾਪੂ ਨੇ ਦੋ ਮੈਰਿਜਾਂ ਕਰਵਾਈਆਂ ਸੀਗੀਆਂ ਜੀ।
ਬੜਾ ਕੰਮ ਦਾ ਖਿਲ ਰਿਹਾ ਪਿਆ।
ਹੋਰ ਯਾਰ, ਦੁਖੀ ਹੋ ਗਏ ਵਿਚਾਰੇ।
ਤਾਂ ਜਾਂਦੇ ਰਹੋ, ਅਸੀਂ ਕੀ ਹੈ।
ਗੱਲ ਹੀ ਕਰ ਲਾ, ਫੋਨ ਤੇ ਕਰ ਲਾ।
ਤੁਹਾਡੇ ਸਾਹਮਣੇ ਗੱਲ ਕੀਤੀ ਕੋਈ ਬੋਲਿਆ ਨਹੀਂ ਮੈਂ।
ਵੀਰ ਮੇਰੇ, ਮਜਬੂਰੀ ਇਹ ਸੀ, ਮੇਰੇ ਬਾਪੂ ਨੇ ਦੋ ਮੈਰਿਜਾਂ ਕਰਵਾਈਆਂ ਸੀਗੀਆਂ ਜੀ। ਮੇਰੇ ਬਾਪੂ ਨੂੰ ਇੱਕ ਮੈਰਿਜ ਦੇ ਵਿੱਚੋਂ ਪਹਿਲੀ ਵਾਲੀ ਚੋਂ ਮੈਂ ਸੀ, ਮੰਮੀ ਦੀ ਡੈਥ ਹੋ ਗਈ ਜੀ। ਨਾ ਉਹਨਾਂ ਨੇ ਮਾਰਿਆ ਮੇਰੀ ਮਾਂ ਨੂੰ, ਨਾ ਮੈਂ ਮਾਰਿਆ ਜੀ। ਉਦੋਂ ਬਾਅਦ ਉਹਨਾਂ ਨੇ ਮੈਰਿਜ ਕਰਵਾਈ, ਉਹਦੇ ਵਿੱਚ ਦੋ ਬੱਚੇ ਆ ਜੀ। ਮੇਰੇ ਹੀ ਮੈਰਿਜ ਹੋਈ ਜੀ, ਮੈਂ ਆਪਦੀ ਮੈਰਿਜ ਕਰਵਾਈ, ਸਾਰੇ ਰਜਾਮੰਦੀ ਨਾਲ ਮੇਰੇ ਬਾਪੂ ਦੀ ਮੈਰਿਜ ਹੋਈ ਜੀ। ਹੁਣ ਸਾਨੂੰ ਘਰ ਦੇ ਵਿੱਚੋਂ ਬਾਹਰ ਕੱਢਦੇ ਆ ਜੀ, ਕਹਿੰਦੇ ਵੀ ਅਸੀਂ ਤੁਹਾਨੂੰ ਹਿੱਸਾ ਨਹੀਂ ਦੇਣਾ। ਤਾਂ ਮੇਰੀ ਮੰਗ ਇਹੀ ਹੈ ਵੀ ਮੈਂ ਕੋਈ ਜ਼ਿਆਦਾ ਵੱਧ ਨਹੀਂ ਮੰਗਦਾ। ਮੈਂ ਬਾਪੂ ਮੇਰਾ ਹੈ ਜੀ, ਮੈਂ ਕੋਈ ਜ਼ਿਆਦਾ ਵਾਧੂ ਨਹੀਂ ਮੰਗਦਾ। ਪੰਚਾਇਤ, ਦੋ ਪਿੰਡਾਂ ਦੀ ਪੰਚਾਇਤ ਚਲੀ ਜਾਏ ਜੀ, ਜਿੰਨਾ ਮੇਰਾ ਹਿੱਸਾ ਬਣਦਾ, ਘਰ ਦਾ ਹਿੱਸਾ ਵੇਖ ਲੈਣ, ਥਾਂ ਵੇਖ ਲੈਣੀ, ਜ਼ਮੀਨ ਹੈ ਜੀ, ਜਿੰਨਾ ਮੈਨੂੰ ਹਿੱਸੇ ਦੀ ਮੈਨੂੰ ਆਉਂਦੀ ਹੈ ਜੀ, ਮੈਨੂੰ ਦੇ ਦੇਣ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਹੈ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ? ਪੁਲਿਸ ਪ੍ਰਸ਼ਾਸਨ ਆਈ ਹੈ, ਲੋਕ ਆਏ ਆ।
ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਜੀ, ਮੈਨੂੰ ਮੇਰਾ ਇਨਸਾਫ ਮਿਲ ਜੇ ਜੀ। ਠੀਕ ਹੈ ਜੀ, ਮੈਂ ਸੰਤੁਸ਼ਟ ਹਾਂ।
ਸੰਤੁਸ਼ਟ ਇਨਸਾਫ ਨੇ।
ਸੰਤੁਸ਼ਟ ਹਾਂ।
ਕੀ ਮਸਲਾ?
ਪਿਓ ਪੁੱਤਰਾਂ ਦਾ ਘਰੇਲੂ ਡਿਸਪਿਊਟ ਹੈ, ਕੁਛ ਨਹੀਂਗਾ, ਬਸ ਹੋ ਗਿਆ, ਠੀਕ, ਸੈਟੀਸਫਾਈ ਹੈ, ਕੋਈ ਨਹੀਂ, ਕਰਾ ਦਿੰਦੇ ਆ ਜੀ। ਆ ਬੇਟਾ, ਆ ਚੱਲ ਗਏ।
ਵੀਰ ਮੇਰੇ, ਮਜਬੂਰੀ ਇਹ ਸੀ, ਮੇਰੇ ਬਾਪੂ ਨੇ ਦੋ ਮੈਰਿਜਾਂ ਕਰਵਾਈਆਂ ਸੀਗੀਆਂ ਜੀ।
ਬੜਾ ਕੰਮ ਦਾ ਖਿਲ ਰਿਹਾ ਪਿਆ।
ਹੋਰ ਯਾਰ, ਦੁਖੀ ਹੋ ਗਏ ਵਿਚਾਰੇ।
ਬਹੁਤੀ ਗੱਲ ਆਪਦਾ ਜਿਹੜਾ ਪਰਿਵਾਰ ਤੇਰਾ ਉਹ ਉੱਤੇ ਬਿਠਾਇਆ, ਤੂੰ ਥੱਲੇ ਆ ਜਾ। ਕੱਲਾ ਆ ਜਾ, ਕੱਲਾ ਆ ਜਾ, ਕੱਲਾ ਤਾਂ ਆ ਜਾ, ਗੱਲ ਤਾਂ ਕਰ ਜਾ ਕੇ।
ਤਾਂ ਜਾਂਦੇ ਰਹੋ, ਅਸੀਂ ਕੀ ਹੈ।
ਹਾਂ, ਗੱਲ ਹੀ ਕਰ ਲਾ, ਫੋਨ ਤੇ ਕਰ ਲਾ।
ਤੁਹਾਡੇ ਸਾਹਮਣੇ ਗੱਲ ਕੀਤੀ ਹੈ, ਕੋਈ ਬੋਲਿਆ ਨਹੀਂ ਮੈਂ।
ਵੀਰ ਮੇਰੇ, ਮਜਬੂਰੀ ਇਹ ਸੀ, ਮੇਰੇ ਬਾਪੂ ਨੇ ਦੋ ਮੈਰਿਜਾਂ ਕਰਵਾਈਆਂ ਸੀਗੀਆਂ ਜੀ। ਮੇਰੇ ਬਾਪੂ ਨੂੰ ਇੱਕ ਮੈਰਿਜ ਦੇ ਵਿੱਚੋਂ ਪਹਿਲੀ ਵਾਲੀ ਚੋਂ ਮੈਂ ਸੀ, ਮੰਮੀ ਦੀ ਡੈਥ ਹੋ ਗਈ ਜੀ। ਨਾ ਉਹਨਾਂ ਨੇ ਮਾਰਿਆ ਮੇਰੀ ਮਾਂ ਨੂੰ, ਨਾ ਮੈਂ ਮਾਰਿਆ ਜੀ। ਉਦੋਂ ਬਾਅਦ ਉਹਨਾਂ ਨੇ ਮੈਰਿਜ ਕਰਵਾਈ, ਉਹਦੇ ਵਿੱਚ ਦੋ ਬੱਚੇ ਆ ਜੀ। ਮੇਰੇ ਹੀ ਮੈਰਿਜ ਹੋਈ ਜੀ, ਮੈਂ ਆਪਦੀ ਮੈਰਿਜ ਕਰਵਾਈ, ਸਾਰੇ ਰਜਾਮੰਦੀ ਨਾਲ ਮੇਰੇ ਬਾਪੂ ਦੀ ਮੈਰਿਜ ਹੋਈ ਜੀ। ਹੁਣ ਸਾਨੂੰ ਘਰ ਦੇ ਵਿੱਚੋਂ ਬਾਹਰ ਕੱਢਦੇ ਆ ਜੀ, ਕਹਿੰਦੇ ਵੀ ਅਸੀਂ ਤੁਹਾਨੂੰ ਹਿੱਸਾ ਨਹੀਂ ਦੇਣਾ। ਤਾਂ ਮੇਰੀ ਮੰਗ ਇਹੀ ਹੈ ਵੀ ਮੈਂ ਕੋਈ ਜ਼ਿਆਦਾ ਵੱਧ ਨਹੀਂ ਮੰਗਦਾ। ਮੈਂ ਬਾਪੂ ਮੇਰਾ ਹੈ ਜੀ, ਮੈਂ ਕੋਈ ਜ਼ਿਆਦਾ ਵਾਧੂ ਨਹੀਂ ਮੰਗਦਾ। ਪੰਚਾਇਤ, ਦੋ ਪਿੰਡਾਂ ਦੀ ਪੰਚਾਇਤ ਚਲੀ ਜਾਏ ਜੀ, ਜਿੰਨਾ ਮੇਰਾ ਹਿੱਸਾ ਬਣਦਾ, ਘਰ ਦਾ ਹਿੱਸਾ ਵੇਖ ਲੈਣ, ਥਾਂ ਵੇਖ ਲੈਣੀ, ਜ਼ਮੀਨ ਹੈ ਜੀ, ਜਿੰਨਾ ਮੈਨੂੰ ਹਿੱਸੇ ਦੀ ਮੈਨੂੰ ਆਉਂਦੀ ਹੈ ਜੀ, ਮੈਨੂੰ ਦੇ ਦੇਣ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਹੈ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ? ਪੁਲਿਸ ਪ੍ਰਸ਼ਾਸਨ ਆਈ ਹੈ, ਲੋਕ ਆਏ ਆ।
ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਜੀ, ਮੈਨੂੰ ਮੇਰਾ ਇਨਸਾਫ ਮਿਲ ਜੇ ਜੀ। ਠੀਕ ਹੈ ਜੀ, ਮੈਂ ਸੰਤੁਸ਼ਟ ਹਾਂ।
ਸੰਤੁਸ਼ਟ ਇਨਸਾਫ ਨੇ।
ਸੰਤੁਸ਼ਟ ਹਾਂ।
ਕੀ ਮਸਲਾ?
ਪਿਓ ਪੁੱਤਰਾਂ ਦਾ ਘਰੇਲੂ ਡਿਸਪਿਊਟ ਹੈ, ਕੁਛ ਨਹੀਂਗਾ, ਬਸ ਹੋ ਗਿਆ, ਠੀਕ, ਸੈਟੀਸਫਾਈ ਹੈ, ਕੋਈ ਨਹੀਂ, ਕਰਾ ਦਿੰਦੇ ਆ ਜੀ। ਆ ਬੇਟਾ, ਆ ਚੱਲ।